ਹਾਜੀਪੁਰ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ ਬਲੀਦਾਨ ਦਿਵਸ ਮਨਾਇਆ ਗਿਆ। ਇਸ ਮੌਕੇ ਅਨਿਲ ਵਸ਼ਿਸ਼ਟ, ਸੁਨੀਲ ਦੱਤ ਸਹਿਗਲ ਹਾਜੀਪੁਰ ਦੀ ਸੰਗਤ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ ਤੇ ਵੱਖ-ਵੱਖ ਰਾਗੀਆਂ ਵੱਲੋਂ ਸ਼ਬਦ ਕੀਰਤਨ ਗਾਏ ਗਏ। ਇਸ ਦੌਰਾਨ ਮੁਕੇਰੀਆ ਦੇ ਵਿਧਾਇਕ ਜੰਗੀ ਲਾਲ ਮਹਾਜਨ, ਅਜੇ ਕੌਂਸਲ ਸੇਠੂ, ਸ਼ਮੀ ਵਸ਼ਿਸ਼ਟ, ਇੰਦਰਜੀਤ ਸਿੰਘ ਖਾਲਸਾ, ਸੂਬੇਦਾਰ ਰਣਜੀਤ ਸਿੰਘ ਤੇ ਗੁਰਦੁਆਰਾ ਦੇ ਪ੍ਰਧਾਨ ਕੁਲਦੀਪ ਸਿੰਘ ਤੇ ਵਾਈਸ ਪ੍ਰਧਾਨ ਸਵਰੂਪ ਸਿੰਘ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸ਼ਾਮਿਲ ਸਨ। ਤਲਵਾੜਾ ਤੋਂ ਨਰਿੰਦਰ ਪਾਂਡੇ ਦੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 27 ਦਸੰਬਰ ਨੂੰ ਸ਼ਹੀਦੀ ਪੰਦਰਵਾੜਾ ਦੇ ਤਹਿਤ ਸਫਰੇ ਸ਼ਹਾਦਤ ਸਮਾਗਮ ਦੇ ਲਾਸਟ ਸ਼ਹੀਦੀ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਹਾਜੀਪੁਰ ਗੁਰਦੁਆਰਾ ਸਿੰਘ ਸਭਾ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਵੀਰ ਬਾਲ ਦਿਵਸ ਵਜੋਂ ਮਨਾਇਆ ਗਿਆ। ਭਾਰਤ ਸਰਕਾਰ ਸਮੁੱਚੇ ਵਰਲਡ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਨਾ ਰਹੀ ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਸ਼ਹੀਦਾਂ ਦੀ ਗਾਥਾ ਨਾਲ ਜੋੜ ਸਕੀਏ। ਵਾਹਿਗੁਰੂ।
ਗੁਰਦੁਆਰਾ ਸਾਹਿਬ ਵਿੱਚ ਹਾਜੀਪੁਰ ਆਪਣੇ ਅਮਰ ਸ਼ਹੀਦ ਬਾਬਾ ਜੋਰਾਵਰ ਸਿੰਘ ਔਰ ਫਤਿਹ ਸਿੰਘ ਜੀ ਦੀ ਬਲੀਦਾਨ ਦਿਵਸ ਨੂੰ ਮਨਾਉਣ ਵਾਸਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਔਰ ਪਹਿਲੇ ਪਾਠ ਵੀ ਕੀਤਾ ਗਿਆ ਇੱਥੇ ਔਰ ਸਾਰਾ ਕੁਝ ਉਹਨਾਂ ਨੂੰ ਯਾਦ ਕਰਕੇ, ਕਿਉਂਕਿ ਇਹ ਸ਼ਹੀਦ ਜਿਹੜੇ ਆ, ਇਹ ਪਰੰਪਰਾਗਤ ਪਰਿਵਾਰਵਾਦੀ ਸ਼ਹੀਦ ਪਰਿਵਾਰ ਰਿਹਾ। ਕੋਈ ਬਾਬਾ ਆਪਣੇ ਗੁਰੂ ਤੇਗ ਬਹਾਦਰ ਜੀ ਨੇ ਪਹਿਲੇ ਬਲੀਦਾਨ ਦਿੱਤਾ ਚਾਂਦਨੀ ਚੌਕ ਦਿੱਲੀ, ਔਰ ਉਸ ਤੋਂ ਬਾਅਦ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਨਾਲ ਵੀ ਸਾਰਾ ਕੁਝ ਲੜਾਈਆਂ ਮੁਗਲ ਰਾਜਿਆਂ ਦੇ ਨਾਲ ਚੱਲਦੀਆਂ ਰਹੀਆਂ, ਸਿਰਫ ਧਰਮ ਦੀ ਰਾਖੀ ਵਾਸਤੇ ਕਿ ਧਰਮ ਅਸੀਂ ਨਹੀਂ ਛੱਡਣਾ, ਧਰਮ ਵਾਸਤੇ ਬਲੀਦਾਨ ਹੋ ਜਾਣਾ, ਜਿਹੜੀ ਆ ਪਰੰਪਰਾਗਤ ਟ੍ਰੇਨਿੰਗ ਮਿਲੀ ਦੀ ਸਾਡਿਆਂ ਨੂੰ ਸਭ ਨੂੰ, ਉਹਦੇ ਉੱਤੇ ਚੱਲਣ ਵਾਸਤੇ ਅਸੀਂ ਸਾਰੇ ਉਹਨੂੰ ਯਾਦ ਕਰਨ ਲਈ, ਕਿਉਂਕਿ ਅੱਜ ਦਾ ਦਿਨ ਜਿਹੜਾ ਇਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ।